ਜਿਹੜੇ ਖਾਲਿਸਤਾਨ ਦੇ ਵੱਡੇ ਆਪਣੇ ਆਪ ਨੂੰ ਹਮਾਇਤੀ ਕਹਾਉਂਦੇ ਆ, ਉਹਨਾਂ ਦੇ ਘਰਾਂ ਉੱਤੇ ਖਾਲਿਸਤਾਨ ਦਾ ਪਹਿਲਾਂ ਝੰਡਾ ਲਾਓ। ਜਿਹੜੇ ਖਾਲਿਸਤਾਨ ਕਹਿੰਦੇ ਅਸੀਂ ਖਾਲਿਸਤਾਨ ਚਾਹੁੰਦੇ ਆ, ਤੁਸੀਂ ਸਾਰੇ ਜਿੰਨੇ ਵੀ ਹੈਗੇ ਨੇ ਪੰਜਾਬ ਦੇ ਵਿੱਚ, ਉਹ ਆਪਣੇ ਘਰਾਂ ਦੇ ਉੱਪਰ ਇੱਕ ਕੰਮ ਜ਼ਰੂਰ ਕਰਨ, ਖਾਲਿਸਤਾਨ ਦਾ ਝੰਡਾ ਲਾਉਣ, ਤੇ ਬਾਕੀ ਲੋਕ ਦੇਖੋ ਦੇਖ ਤੁਹਾਨੂੰ ਲਾ ਲੈਣਗੇ। ਫਿਰ ਆਪ ਕੁਝ ਕਰਨਾ ਨਹੀਂ, ਆਪ ਡੱਕਾ ਨਹੀਂ ਤੋੜਨਾ, ਲੋਕਾਂ ਨੂੰ ਤੁਸੀਂ ਉਲਝਾਉਣਾ ਚਾਹੁੰਦੇ ਹੋ। ਤੁਹਾਡਾ ਮਕਸਦ ਇਹ ਆ ਕਿ ਫਰੀਦਕੋਟ ਲੋਕਾਂ ਨੇ ਉਹਨਾਂ ਨੂੰ ਵੱਡੀ ਜਿਹੜੀ ਜਿੱਤ ਆ ਉਹ ਪ੍ਰਾਪਤ ਕਰਵਾਈ ਆ ਕਿ ਸਰਬਜੀਤ ਸਿੰਘ ਖਾਲਸਾ ਕੋਈ ਇਹੋ ਜਿਹਾ ਬਿਆਨ ਦੇ ਦੇ ਤੇ ਉਹਨੂੰ ਉਲਝਾਇਆ ਜਾਵੇ। ਮਾੜੀ ਮੋਟੀ ਸ਼ਰਮ ਕਰਿਆ ਕਰੋ ਲੋਕੋ। ਮੈਂ ਕਹਿਣਾਗਾ, ਫੇਰ ਦੁਬਾਰੇ ਕਹਿਣਾਗਾ, ਜਿਹੜੇ ਕਹਿੰਦੇ ਅਸੀਂ ਖਾਲਿਸਤਾਨ ਦੇ ਹਾਮੀ ਆ, ਅਸੀਂ 40 ਸਾਲ ਤੋਂ ਖਾਲਿਸਤਾਨ ਦੇ ਨਾਲ ਲੜਦੇ ਰਹੇ ਹਾਂ, ਅਸੀਂ 50 ਸਾਲ ਤੋਂ ਲੜੀ ਜਾ ਰਹੇ ਹਾਂ, ਅਸੀਂ 30 ਸਾਲ ਤੋਂ, ਕਿਸੇ ਦੇ ਘਰ ਦੇ ਉੱਪਰ ਇੱਕ ਝੰਡਾ ਖਾਲਿਸਤਾਨ ਦਾ ਲੱਗਿਆ ਹੋਇਆ ਦਿਖਾ ਦਿਓ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਫਰੀਦਕੋਟ ਤੋਂ MP ਨੇ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ। ਫਰੀਦਕੋਟ ਵਾਸੀਆਂ ਨੇ ਵੱਡੀ ਲੀਡ ਦੇ ਨਾਲ ਉਹਨਾਂ ਨੂੰ MP ਬਣਾ ਦਿੱਤਾ। ਤੇ ਪਰ ਦੂਜੇ ਪਾਸੇ ਅੱਜ ਗੱਲ ਕਰਦੇ ਹਾਂ, ਕੁਝ ਅਖੌਤੀ ਪੱਤਰਕਾਰ ਉਹਨਾਂ ਦੀਆਂ ਇੰਟਰਵਿਊਆਂ ਜਾ ਕੇ ਲੈਂਦੇ ਨੇ, ਉਹਨਾਂ ਨੂੰ ਕਹਿੰਦੇ ਨੇ ਤੁਸੀਂ ਖਾਲਿਸਤਾਨ ਦੇ ਹਾਮੀ ਹੋ, ਤੁਸੀਂ ਖਾਲਿਸਤਾਨ ਚਾਹੁੰਦੇ ਹੋ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਭਾਵ ਕਿ ਉਹਨਾਂ ਨੂੰ ਸਵਾਲ ਕਰਵਾਏ ਜਾਂਦੇ ਨੇ। ਉਹਨਾਂ ਪੱਤਰਕਾਰਾਂ ਦੇ ਪਿੱਛੇ ਤਾਕਤਾਂ ਖੜ੍ਹੀਆਂ ਨੇ ਕਿ ਕਿਸ ਤਰ੍ਹਾਂ ਇੱਕ ਬੋਲ ਵੀ ਸਰਬਜੀਤ ਸਿੰਘ ਦੇ ਮੂੰਹ ਚੋਂ ਅਜਿਹਾ ਕਢਵਾ ਦਈਏ ਕਿ ਜਿਹੜੀ ਉਹਦੀ MP ਆ, ਮੈਂਬਰਸ਼ਿਪ ਆ, ਉਹਨੂੰ ਖਾਰਜ ਕਰਵਾਇਆ ਜਾਵੇ ਜਾਂ ਉਹਨੂੰ ਉਲਝਾਇਆ ਜਾਵੇ। ਬੜੇ ਤਰੀਕੇ ਨੇ ਸਰਕਾਰਾਂ ਕੋਲੇ। ਹੁਣ ਸਰਬਜੀਤ ਸਿੰਘ ਖਾਲਸਾ ਨੇ ਇਹ ਜਵਾਬ ਦਿੱਤਾ, ਕਹਿੰਦਾ ਮੈਂ ਆਪਣਾ ਕੰਮ ਆਪ ਕਰੂੰਗਾ, ਜਿਹੜਾ ਹੈਗਾ ਕਿ ਮੈਨੂੰ ਲੱਗਦਾ ਹੈਗਾ ਕਿ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਹੈਗਾ ਗਾ ਉਹ ਮੈਂ ਕੰਮ ਕਰੂੰਗਾ, ਖਾਲਿਸਤਾਨ ਦਾ ਹਾਲੇ ਤੱਕ ਮੈਂ ਕੋਈ ਹਾਮੀ ਨਹੀਂ। ਉਹਨਾਂ ਨੇ ਇਹ ਗੱਲ ਕਰ ਦਿੱਤੀ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਸਰਬਜੀਤ ਸਿੰਘ ਖਾਲਸਾ ਤੇ ਸਵਾਲ ਉਠਾ ਰਹੇ ਨੇ। ਦੱਸੋ ਜੀ, ਇਹਨੇ ਖਾਲਿਸਤਾਨ ਦੇ ਵਿਰੁੱਧ ਬੋਲਤਾ, ਇਹ ਖਾਲਿਸਤਾਨ ਦਾ ਹਮਾਇਤੀ ਨਹੀਂ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, 40 ਸਾਲ ਹੋ ਗਏ ਉਹਨਾਂ ਦੇ ਪਿਤਾ ਨੂੰ ਸ਼ਹੀਦ ਹੋਇਆਂ ਨੂੰ, 40, ਇਹਨਾਂ ਦੀ ਉਮਰ ਦੇਖੋ ਕਿੰਨੀ ਹੋ ਗਈ, 48 ਸਾਲ ਉਮਰ ਹੋਊ ਘੱਟ ਘੱਟ, ਬਾਹਲੀ ਨਹੀਂ ਕਹਿੰਦਾ ਮੈਂ। ਤੇ ਤੁਸੀਂ ਉਦੋਂ ਕਿੱਥੇ ਮਰੇ ਸੀ 48 ਸਾਲ ਦੇ? ਉਦੋਂ ਇਹਨਾਂ ਦੇ ਪਰਿਵਾਰ ਦੀ ਕਿਹਨੇ ਕਿਹਨੇ ਸਾਰ ਲੈਤੀ ਆ? ਜੇ ਅੱਜ ਉਹ ਗਰੀਬ ਪਰਿਵਾਰ ਆ, ਮੈਂ ਗਰੀਬ ਹੀ ਕਹੂੰਗਾ ਕਿਉਂਕਿ ਉਹਨਾਂ ਦੇ ਹਾਲਾਤ ਘਰ ਦੇ ਬਹੁਤ ਮਾੜੇ ਸੀ, ਤੇ ਉਹਨਾਂ ਦੀ ਸਿੰਘਣੀ ਨੂੰ ਵੀ 40 ਸਾਲਾਂ ਬਾਅਦ ਜਿਹੜੀ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਨੌਕਰੀ ਦਿੱਤੀ ਗਈ ਆ। ਜੇਕਰ ਹੁਣ ਲੋਕਾਂ ਨੇ ਫਤਵਾ ਦੇ ਦਿੱਤਾ, MP ਜਿਤਾ ਦਿੱਤਾ, ਤੇ ਤੁਸੀਂ ਹੁਣ ਉਹਨੂੰ ਕਦੇ ਖਾਲਿਸਤਾਨ ਦਾ ਮੁੱਦਾ ਬਣਾ ਦਿਓ, ਕਦੇ ਕੁਛ ਮੁੱਦਾ ਬਣਾ ਦਿਓ।
ਹਾੜਾ ਰੱਬ ਦਾ ਵਾਸਤਾ, ਅਜੇ ਤਾਂ ਉਹਨੇ ਸਹੁੰ ਵੀ ਨਹੀਂ ਚੁੱਕੀ। ਕਿਉਂ ਲੋਕੋ ਤੁਸੀਂ ਉਹਨੂੰ ਪਹਿਲੇ ਹੀ ਫਸਾਉਣਾ ਚਾਹੁੰਦੇ ਹੋ? ਇਹ ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ ਬੜੀਆਂ ਵੱਡੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਪਰ ਕੁਝ ਪੱਤਰਕਾਰਾਂ ਨੂੰ ਮੈਂ ਕਹਿਣਾ ਗਾ ਤੇ ਨਾਲ ਸਰਬਜੀਤ ਸਿੰਘ ਖਾਲਸਾ ਨੂੰ ਵੀ ਮੈਂ ਬੇਨਤੀ ਕਰਦਾਗਾ ਕਿ ਜਿਹੜੇ ਅਜਿਹੇ ਪੱਤਰਕਾਰ ਸਵਾਲ ਪੁੱਛਦੇ ਨੇ, ਉਹਨਾਂ ਨੂੰ ਕਹਿ ਦਿਆ ਕਰੋ ਤੁਸੀਂ ਆਪਣੇ ਘਰੇ ਜਾਓ, ਆਪਦਾ ਕੰਮ ਕਰੋ। ਉਹਨਾਂ ਨੂੰ ਇਹ ਸਵਾਲ ਕਰਿਆ ਕਰੋ ਕਿ ਤੂੰ ਫਲਾਨੇ MP ਨੂੰ, ਫਲਾਨੇ ਧਮਕੇ MP ਨੂੰ, ਉਹਨੂੰ ਜਾ ਕੇ ਸਵਾਲ ਕਰ, ਉਹਨੂੰ ਪੁੱਛ ਪਹਿਲਾਂ ਉਹ ਖਾਲਿਸਤਾਨ ਚਾਹੁੰਦਾ ਹੈਗਾ। ਮਸਾਂ ਇੱਕ ਜਿਹੜਾ MP ਬਣਿਆ, ਦੋ ਵਾਰੀ ਪਹਿਲਾਂ ਕੌਮ ਨੇ ਹਰਾ ਦਿੱਤਾ, ਐਤਕੀ ਫਰੀਦਕੋਟ ਵਾਸੀਆਂ ਨੇ ਸਾਰਾ ਲਾਂਭਾ ਲਾ ਦਿੱਤਾ। ਜੇਕਰ ਉਸ ਨੂੰ MP ਬਣਾ ਦਿੱਤਾ ਤੇ ਉਹਨੇ ਹਜੇ ਸਹੁੰ ਤੱਕ ਨਹੀਂ ਚੁੱਕੀ, ਤੁਸੀਂ ਉਹਦੇ ਪਹਿਲੇ ਹੀ ਮਗਰ ਪੈ ਗਏ, ਉਹਨੂੰ ਪਹਿਲੇ ਹੀ ਤੁਸੀਂ ਸਰਟੀਫਿਕੇਟ ਵੰਡਣ ਲੱਗ ਗਏ ਜੇ ਇਹਦਾ ਰਾਏ ਕਿਵੇਂ ਆ, ਇਹ ਖਾਲਿਸਤਾਨ ਦੇ ਮੁੱਦੇ ਤੋਂ ਭੜਕ ਗਿਆ ਜੀ ਇਹ ਫਲਾਣਾ। ਉਹਨੇ ਕਿਹੜਾ ਮੁੱਦਾ ਲੈ ਕੇ ਲੜਿਆ ਸੀ? ਉਹਨੇ ਖਾਲਿਸਤਾਨ ਦਾ ਮੁੱਦਾ ਲੈ ਕੇ ਲੜਿਆ ਸੀ? ਜਿਹੜੇ ਖਾਲਿਸਤਾਨ ਦੇ ਵੱਡੇ ਆਪਣੇ ਆਪ ਨੂੰ ਹਮਾਇਤੀ ਕਹਾਉਂਦੇ ਆ, ਉਹਨਾਂ ਦੇ ਘਰਾਂ ਉੱਤੇ ਖਾਲਿਸਤਾਨ ਦਾ ਪਹਿਲਾਂ ਝੰਡਾ ਲਾਓ। ਜਿਹੜੇ ਖਾਲਿਸਤਾਨ ਕਹਿੰਦੇ ਅਸੀਂ ਖਾਲਿਸਤਾਨ ਚਾਹੁੰਦੇ ਆ, ਤੁਸੀਂ ਸਾਰੇ ਜਿੰਨੇ ਵੀ ਹੈਗੇ ਨੇ ਪੰਜਾਬ ਦੇ ਵਿੱਚ, ਉਹ ਆਪਣੇ ਘਰਾਂ ਦੇ ਉੱਪਰ ਇੱਕ ਕੰਮ ਜ਼ਰੂਰ ਕਰਨ, ਖਾਲਿਸਤਾਨ ਦਾ ਝੰਡਾ ਲਾਉਣ, ਤੇ ਬਾਕੀ ਲੋਕ ਦੇਖੋ ਦੇਖ ਤੁਹਾਨੂੰ ਲਾ ਲੈਣਗੇ ਫਿਰ। ਆਪ ਕੁਝ ਕਰਨਾ ਨਹੀਂ, ਆਪ ਡੱਕਾ ਨਹੀਂ ਤੋੜਨਾ, ਲੋਕਾਂ ਨੂੰ ਤੁਸੀਂ ਉਲਝਾਉਣਾ ਚਾਹੁੰਦੇ ਹੋ, ਲੋਕਾਂ ਨੂੰ ਮਰਵਾਉਣਾ ਚਾਹੁੰਦੇ ਹੋ। ਇੱਕ MP ਬਣ ਗਿਆ ਜੇ, ਸੰਤਾਪ ਹੰਢਾਇਆ ਉਹਨੇ 40 ਸਾਲ ਉਹਨਾਂ ਦੇ ਪਰਿਵਾਰ ਨੇ। ਘਰ ਦੇ ਤੁਸੀਂ ਜਾ ਕੇ ਦੇਖ ਲਓ, ਬੂਹੇ ਦੂਜੇ ਪਾਸੇ ਹੋ ਗਏ ਸੀ, ਨਸ਼ੇ ਖਾਣ ਲੱਗ ਗਏ ਸੀ ਦੋਨੇ ਭਰਾ, ਨਸ਼ਿਆਂ ਤੱਕ ਇੰਨੀ ਨੌਬਤ ਆ ਗਈ ਸੀ, ਪਰਿਵਾਰ ਉੱਜੜ ਗਿਆ ਸੀ, ਕਿਸੇ ਕੌਮ ਨੇ ਸਾਰ ਨਹੀਂ ਲਈ। 40 ਸਾਲ ਬਾਅਦ ਸ਼੍ਰੋਮਣੀ ਕਮੇਟੀ ਨੇ ਇੱਕ ਨੌਕਰੀ ਦਿੱਤੀ ਉਹਨਾਂ ਦੀ ਸਿੰਘਣੀ ਨੂੰ, ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ। ਤੇ ਭਾਈ ਸਰਬਜੀਤ ਸਿੰਘ ਖਾਲਸਾ ਜੇ ਐਤਕੀ ਇਸ ਵਾਰ ਜੇ ਜਿੱਤ ਗਏ, ਉਹਨਾਂ ਨੂੰ ਪੱਤਰਕਾਰ ਸਵਾਲ ਅਜੇ ਕਰਦੇ ਨੇ, ਤੁਸੀਂ ਖਾਲਿਸਤਾਨ ਚਾਹੁੰਦੇ ਹੋ, ਖਾਲਿਸਤਾਨ ਤੋਂ ਆਏ ਹੋ, ਫਲਾਨਾ ਧਮਕਾ। ਇਹ ਲੋਕਾਂ ਤੋਂ ਸੁਚੇਤ ਹੋਣਾ ਪਊਗਾ। ਇਹ ਲੋਕ ਕੌਣ ਨੇ? ਇਹ ਸਰਕਾਰਾਂ ਦੇ ਸੱਦੇ ਹੋਏ ਲੋਕ ਨੇ, ਜਿਹੜੇ ਮੀਡੀਆ ਵਾਲੇ ਕਹਾਉਂਦੇ ਨੇ, ਜਾਂ ਇਹਨਾਂ ਦੇ ਜੈਲਸੀ ਆ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਕਿਉਂ ਗਿਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤ ਕਿਉਂ ਗਏ ਨੇ। ਇਹਨਾਂ ਦੇ ਅੱਗ ਲੱਗੀ ਪਈ ਆ ਕਲੇਜੇ ਦੇ ਵਿੱਚ। ਤੁਸੀਂ ਇੱਕ MP ਨੂੰ, ਸਰਬਜੀਤ ਸਿੰਘ ਖਾਲਸਾ ਨੂੰ ਇਹੋ ਜਿਹੇ ਸਵਾਲ ਕਰਕੇ ਫਸਾਉਣਾ ਚਾਹੁੰਦੇ ਹੋ। ਤੁਸੀਂ ਕੀ ਜਿਹੜਾ ਹੈਗਾ ਗਾ ਇਹਦੇ ਵਿੱਚ ਤੁਹਾਡਾ ਮਕਸਦ ਕੀ ਆ? ਤੁਹਾਡਾ ਮਕਸਦ ਇਹ ਆ ਕਿ ਫਰੀਦਕੋਟ ਲੋਕਾਂ ਨੇ ਉਹਨਾਂ ਨੂੰ ਵੱਡੀ ਜਿਹੜੀ ਜਿੱਤ ਆ ਉਹ ਪ੍ਰਾਪਤ ਕਰਵਾਈ ਆ ਕਿ ਸਰਬਜੀਤ ਸਿੰਘ ਖਾਲਸਾ ਕੋਈ ਇਹੋ ਜਿਹਾ ਬਿਆਨ ਦੇ ਦੇ ਤੇ ਉਹਨੂੰ ਉਲਝਾਇਆ ਜਾਵੇ।
ਮਾੜੀ ਮੋਟੀ ਸ਼ਰਮ ਕਰਿਆ ਕਰੋ ਲੋਕੋ। ਮੈਂ ਕਹਿਣਾਗਾ, ਫੇਰ ਦੁਬਾਰੇ ਕਹਿਣਾਗਾ, ਜਿਹੜੇ ਕਹਿੰਦੇ ਆ ਵੀ ਖਾਲਿਸਤਾਨ ਦੇ ਹਾਮੀ ਆ, ਅਸੀਂ 40 ਸਾਲ ਤੋਂ ਖਾਲਿਸਤਾਨ ਦੇ ਨਾਲ ਲੜਦੇ ਰਹੇ ਹਾਂ, ਅਸੀਂ 50 ਸਾਲ ਤੋਂ ਲੜੀ ਜਾ ਰਹੇ ਹਾਂ, ਅਸੀਂ 30 ਸਾਲ ਤੋਂ। ਕਿਸੇ ਦੇ ਘਰ ਦੇ ਉੱਪਰ ਇੱਕ ਝੰਡਾ ਖਾਲਿਸਤਾਨ ਦਾ ਲੱਗਿਆ ਹੋਇਆ ਦਿਖਾ ਦਿਓ। ਇਹ ਤਾਂ ਮਾਮੂਲੀ ਜਿਹੀ ਗੱਲ ਆ, ਸਿੱਧਾ ਹੀ ਆ। ਜੇ ਤੁਸੀਂ ਖਾਲਿਸਤਾਨ ਕਹਿ ਸਕਦੇ ਹੋ, ਖਾਲਿਸਤਾਨ ਮੰਗ ਸਕਦੇ ਹੋ, ਖਾਲਿਸਤਾਨ ਦੀ ਵੋਟਾਂ ਦੇ ਖੜੇ ਹੋ ਸਕਦੇ ਹੋ, ਫਿਰ ਤੁਸੀਂ ਝੰਡੇ ਕਾਹਤੋਂ ਨਹੀਂ ਲਾਉਂਦੇ ਖਾਲਿਸਤਾਨ ਦੇ? ਲਾ ਕੇ ਦਿਖਾਓ ਫਿਰ। ਦੂਜਿਆਂ ਨੂੰ ਕਹਿਣਾ ਸੌਖਾ ਗਾ। ਮੈਂ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਬੇਨਤੀ ਕਰਦਾਗਾ ਕਿ ਅਜਿਹੇ ਪੱਤਰਕਾਰ ਜਿਹੜੇ ਤੁਹਾਨੂੰ ਅਜਿਹੇ ਸਵਾਲ ਪੁੱਛਦੇ ਨੇ, ਇਹ ਸਰਕਾਰਾਂ ਦੇ ਸੱਦੇ ਹੋਏ ਨੇ, ਏਜੰਸੀਆਂ ਦੇ ਪਾਲੇ ਹੋਏ ਨੇ ਇਹ। ਇਹਨਾਂ ਤੋਂ ਗੁਰੇਜ਼ ਕਰਨ ਦੀ ਲੋੜ ਆ। ਇਹਨਾਂ ਨੂੰ ਜੇ ਕੋਈ ਇਹੋ ਜਿਹਾ ਸਵਾਲ ਕਰਦਾ, ਇਹਨਾਂ ਦੇ ਮੂੰਹ ਤੇ ਪਹਿਲੇ ਤੁਸੀਂ ਇਹੋ ਜਿਹੀ ਲਫੇੜ ਮਾਰਿਆ ਕਰੋ ਕਿ ਭਾਈ ਜਾ, ਆਪਦਾ ਕੰਮ ਕਰ, ਮੁੜ ਕੇ ਵੀ ਸਾਡੇ ਕੋਲੇ ਨਾ ਆਈਂ। ਇਹ ਤਾਂ ਚਾਹੁੰਦਾ ਹੈਗਾ ਤੁਹਾਡੇ ਮੂੰਹ ਦੇ ਵਿੱਚੋਂ ਕੋਈ ਇਹੋ ਜਿਹਾ ਸ਼ਬਦ ਕਢਾਵੇ। ਭਾਈ ਸਰਬਜੀਤ ਖਾਲਸਾ ਜਿਹੜਾ ਹੈਗਾ ਕਿ ਇਹੋ ਜਿਹਾ ਸ਼ਬਦ ਕੱਢੇ, ਅਸੀਂ ਕਦੋਂ ਇਹਨਾਂ ਨੂੰ ਉਲਝਾਈਏ। ਇਹਨਾਂ ਦੇ ਤਾਂ, ਸਰਕਾਰਾਂ ਦੇ ਤਾਂ ਅੱਗ ਲੱਗੀ ਪਈ ਆ ਕਿ ਦੋ ਬੰਦੇ ਜਿੱਤ ਕਿਉਂ ਗਏ ਨੇ, ਜਿਹੜਾ ਕਿ ਸਿੱਖ ਪੰਥ ਦੇ ਲਈ ਸੋਚ ਰੱਖਦੇ ਨੇ, ਸਾਰੀ ਮਨੁੱਖਤਾ ਦੇ ਲਈ ਸੋਚ ਰੱਖਦੇ ਨੇ ਵਧੀਆ, ਉਹ ਜਿੱਤ ਕਿਉਂ ਗਏ ਨੇ? ਇਹਨਾਂ ਦੇ ਉੱਦੇ ਦੇ ਅੱਗ ਲੱਗੀ ਪਈ ਆ। ਮੈਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਦੁਬਾਰੇ ਫੇਰ ਬੇਨਤੀ ਕਰਦਾਂਗਾ ਕਿ ਇਹਨਾਂ ਲੋਕਾਂ ਤੋਂ ਪਾਸਾ ਵੱਟ ਕੇ ਰਹੋ। ਇਹ ਲੋਕ ਨੁਕਸਾਨ ਕਰਨਾ ਚਾਹੁੰਦੇ ਨੇ ਤੁਹਾਡਾ। ਲੋਕਾਂ ਨੇ 40 ਸਾਲ ਬਾਅਦ ਉਸ ਪਰਿਵਾਰ ਨੂੰ, ਜਿਨ੍ਹਾਂ ਨੇ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਿਆ ਸੀ, ਉਹਨਾਂ ਦੇ ਪਰਿਵਾਰ ਦੀ ਜਾ ਕੇ 40 ਸਾਲ ਬਾਅਦ ਹੁਣ ਬਾਂਹ ਫੜੀ ਆ। ਤੇ ਹੁਣ ਤਾਂ ਤੁਸੀਂ ਉਹਨਾਂ ਨੂੰ ਜਿਉਣ ਦੇ ਦਿਓ। ਪਹਿਲਾਂ ਤੁਸੀਂ ਕਿੱਥੇ ਸੀ? ਕੌਣ ਕੌਣ ਉਹਦੇ ਘਰ ਗਿਆ? ਕਿਹਨਾਂ ਨੇ ਦੇਖਿਆ ਉਹਨਾਂ ਦਾ ਘਰ ਭਾਈ ਸਰਬਜੀਤ ਸਿੰਘ ਦਾ? ਕੌਣ ਰੁਪਈਏ ਦੇ ਕੇ ਆਇਆ ਉਹਨਾਂ ਦੇ? ਉਹਨਾਂ ਦੇ ਹਾਲਾਤ ਘਰ ਦੇ ਕਹੇ ਸੀ? ਕਿਉਂ ਨਸ਼ਿਆਂ ਦੇ ਵਿੱਚ ਪਏ ਦੋਨੇ ਬੱਚੇ? ਹਾਲਾਤ ਕਦੇ ਪੁੱਛਿਆ ਕਿਸੇ ਨੇ? ਤੇ ਅੱਜ ਵੱਡੇ ਵੱਡੇ ਜਿਹੜੇ ਉਹ ਲੋਕ ਨੇ, ਜੇ ਜਿੱਤ ਗਿਆ ਤਾਂ ਉਹਨਾਂ ਦੇ ਮੂੰਹ ਦੇ ਵਿੱਚ ਮਾਈਕ ਸੁਣਨ ਤੱਕ ਜਾਂਦੇ ਨੇ ਪੱਤਰਕਾਰ। ਤੁਸੀਂ ਖਾਲਿਸਤਾਨ ਚਾਹੁੰਦੇ ਹੋ, ਤੁਸੀਂ ਫਲਾਨਾ ਚਾਹੁੰਦੇ ਹੋ, ਧਮਕਾ ਚਾਹੁੰਦੇ ਹੋ। ਜਿਹੜੇ ਚਾਹੁੰਦੇ ਨੇ, ਜਿਹੜੇ ਸਰੇਆਮ ਸਟੇਜਾਂ ਤੇ ਗੱਲਾਂ ਕਰਦੇ ਨੇ, ਜਿਹੜੇ ਵੋਟਾਂ ਵੀ ਲੈਂਦੇ ਨੇ, ਤੁਸੀਂ ਉਹਨਾਂ ਕੋਲੇ ਕਾਹਤੋਂ ਨਹੀਂ ਜਾਂਦੇ? ਪਤਾ ਗਾ ਕਿ ਉਹਨਾਂ ਦੀ ਜਿਹੜੀ ਚਪੇੜ ਆ, ਉਹ ਮੂੰਹ ਤੇ ਤੁਹਾਡੇ ਮਾਰਦੇ ਨੇ ਉਹ ਸ਼ਬਦਾਂ ਰਾਹੀਂ। ਮੈਂ ਇੰਨੀਆਂ ਬੇਨਤੀਆਂ ਕਰਦਾ ਸੀ ਕਿ ਭਾਈ ਕਿਸੇ ਨੂੰ ਜਿਉਣ ਦੇ ਦਿਓ। ਜੇਕਰ ਕੋਈ 40-45 ਸਾਲ ਕੌਮ ਨੇ ਉਹਨਾਂ ਦਾ ਮੁੱਲ ਪਾਇਆ, ਉਹਨਾਂ ਦੀ ਸ਼ਹੀਦੀ ਪਰਿਵਾਰ ਦਾ ਕੋਈ ਮੁੱਲ ਪਾਇਆਗਾ, ਵਿਚਾਰੇ ਆਪਣੇ ਪੈਰਾਂ ਉੱਤੇ ਹੁਣ ਖੜੇ ਹੋਏ ਨੇ। ਤੇ ਪਹਿਲਾਂ ਕਹਿੰਦੇ ਉਹਨੇ ਗੱਡੀ ਲੈ ਲਈ, ਗੱਡੀ ਲੈ ਲਈ, ਤਾਂ ਮੱਚਦੇ ਨੇ।
ਉਹ ਇੱਕ ਗੱਡੀ ਲੈ ਲਈ, ਫੇਰ ਕੀ ਹੋ ਗਿਆ? ਇੱਥੇ ਜਿਹੜੇ ਦੂਜੇ ਨੇ 10-10 ਗੱਡੀਆਂ ਲਈ ਫਿਰਦੇ ਨੇ, ਕਰੋੜਾਂ ਦੀਆਂ ਘੜੀਆਂ ਬੰਨ੍ਹੀ ਫਿਰਦੇ ਨੇ, ਸੰਗਲਾਂ ਵਰਗੀਆਂ ਜਿਹੜੀਆਂ ਨੇ ਚੈਨਾਂ ਪਾਈਆਂ ਹੋਈਆਂ ਨੇ 2-2, 4-4 ਲੱਖ ਦੀਆਂ ਉਹਨਾਂ ਦੇ। ਤੁਸੀਂ ਉਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ? ਜੇ ਇੱਕ ਗਰੀਬ ਬੰਦੇ ਨੇ ਗੱਡੀ ਲੈ ਲਈ, MP ਬਣ ਗਿਆ, ਫਿਰ ਹੁਣ ਗੱਡੀ ਤੇ ਹੀ ਜਾਊਗਾ ਉਹ? ਦੱਸੋ ਕੀ ਉਹ ਸਕੂਟਰ ਤੇ ਵਗ ਜਾ ਕਰੇ ਪਿੰਡਾਂ ਦਾ ਦੌਰਾ ਕਰਨ? ਲੋਨ ਤੇ ਲਈ ਆ, ਕਿਵੇਂ ਲਈ ਆ ਅਗਲਿਆਂ ਨੇ? ਤੁਹਾਡਾ ਢਿੱਡ ਦੁਖਦਾਗਾ। ਸਾਡੀ ਕੌਮ ਦੇ ਵਿੱਚ ਮਸੰਦਾਂ ਦਾ ਇਸ ਕਰਕੇ ਬੋਲਬਾਲਾ ਜ਼ਿਆਦੇ ਆ ਕਿ ਮਸੰਦ ਚਾਹੁੰਦੇ ਨੇ ਕਿ ਇਹ ਜਿੱਤ ਕਿਉਂ ਗਿਆ, ਇਹਦੇ ਮਗਰ ਅਸੀਂ ਹੁਣ ਜੋ ਵੀ ਹੋਵੇ ਸਾਰੀਆਂ ਤਾਕਤਾਂ ਝੋਕੀਆਂ ਜਾਣਗੀਆਂ ਇਹਨਾਂ ਨੂੰ ਬਦਨਾਮ ਕਰਨ ਲਈ, ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਦੋਨਾਂ ਨੂੰ ਬਦਨਾਮ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਇਹਨਾਂ ਤੇ ਆਰੋਪ ਲੱਗਣਗੇ। ਇਹਨਾਂ ਦੇ ਮੂੰਹ ਚੋਂ ਇਹੋ ਜਿਹੇ ਸ਼ਬਦ ਕਢਾਉਣਗੇ, ਇੱਕ ਸ਼ਬਦ ਇਹਨਾਂ ਦੇ ਜਿਹੜਾ ਕਢਾਇਆ ਤੇ ਇਹਨਾਂ ਦੇ ਲਈ ਸਿਰਦਰਦੀ ਬਣ ਸਕਦਾ, ਸਿੱਖ ਕੌਮ ਦੇ ਲਈ ਸਿਰਦਰਦੀ ਬਣ ਸਕਦਾ ਹੈਗਾ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਆਪਣੇ ਲਿਖਣੇ ਨਾ ਭੁੱਲੋ। ਅਜੇ ਉਹਨੂੰ ਸਹੁੰ ਚੁੱਕੀ ਨਹੀਂ, ਪਹਿਲੇ ਖਾਲਿਸਤਾਨ ਦੀ ਤੁਸੀਂ ਮੰਗ ਰੱਖ ਦਿੱਤੀ। ਮੈਂ ਤਾਂ ਪਹਿਲਾਂ ਕਿਹਾ ਕਿ ਤੁਸੀਂ ਜਿੰਨੇ ਖਾਲਿਸਤਾਨੀ ਪਹਿਲਾਂ ਆਪਣੇ ਘਰਾਂ ਤੇ ਝੰਡੇ ਲਾ ਲਓ, ਫੇਰ ਤੁਸੀਂ ਗਾਂਹ ਸੋਚੂਗੀ ਕੌਮ ਵੀ ਤੁਸੀਂ ਕਿੰਨੇ ਕੁ ਜਿਹੜਾ ਜ਼ੋਰਾਵਰ ਹੋ। ਤੁਸੀਂ ਝੰਡੇ ਲਾ ਕੇ ਤਾਂ ਦਿਖਾਓ ਇੱਕ ਵਾਰੀ। ਮੈਂ ਦੁਬਾਰੇ ਫੇਰ ਬੇਨਤੀ ਕਰਦਾ MP ਭਾਈ ਸਰਬਜੀਤ ਸਿੰਘ ਖਾਲਸਾ ਨੂੰ ਕਿ ਤੁਸੀਂ ਇਹ ਮੀਡੀਆ ਜਿਹੜਾ ਹੁੰਦਾਗਾ, ਇਹਨਾਂ ਤੋਂ ਗੁਰੇਜ਼ ਕਰੋ। ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਠੋਕਵਾਂ ਪਹਿਲੇ ਜਵਾਬ ਦੇ ਦਿਆ ਕਰੋ ਕਿ ਮੁੜ ਕੇ ਉਹ ਸਵਾਲ ਹੀ ਨਾ ਤੁਹਾਨੂੰ ਤੋਂ ਇਹੋ ਜਿਹਾ ਪੁੱਛਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।